ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇੱਕ ਖਬਰ ਸਾਂਝੀ ਕਰਨ ਲੱਗੇ ਹਾਂ ਤੁਹਾਡੇ ਨਾਲ ਕਿ ਦੁਨੀਆ ਦਾ ਅੰਤ ਨੇੜੇ ਆ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਕੇਲੇ ਦੇ ਚੱਕਰ ਦੇ ਵਿੱਚ ਮਾਰ ਦਿੱਤਾ ਬੰਦਾ। ਤੁਸੀਂ ਇਹ ਤਸਵੀਰਾਂ ਦੇਖਦੇ ਪਏ ਹੋ ਜੋ ਕਿ ਖੰਨਾ ਤੋਂ ਸਾਡੇ ਪੱਤਰਕਾਰ ਨੇ ਸਾਂਝੀਆਂ ਕੀਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਦੇ ਵਿੱਚ ਜੋ ਤੁਸੀਂ ਦੇਖਦੇ ਪਏ ਹੋ, ਇੱਕ ਹਸਪੀਟਲ ਦੀ ਐਮਰਜੈਂਸੀ ਦੇ ਵਿੱਚ ਹੈ, ਜਿਹਦੇ 'ਚ ਇੱਕ ਕੇਲਿਆਂ ਦੀ ਦੁਕਾਨ ਵਾਲੇ ਬੰਦੇ ਨੂੰ ਜਿਹੜਾ ਆ ਮਾਰ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਉਹ ਖੰਨਾ ਤੋਂ ਸਾਂਝੀਆਂ ਕਰਦਿਆਂ ਹੋਇਆਂ ਪੱਤਰਕਾਰ ਨੇ ਦੱਸਿਆ ਕਿ ਉਸ ਦੁਕਾਨ ਦੇ ਉੱਤੇ ਜੋ ਵੀ ਹੋਇਆ ਉਹ ਇਸ ਤਰ੍ਹਾਂ ਹੋਇਆ ਕਿ ਇੱਕ ਕੇਲਿਆਂ ਵਾਲੀ ਦੁਕਾਨ ਤੋਂ ਇੱਕ ਦੁਕਾਨ ਦੇ ਨੌਕਰ ਕੋਲੋਂ ਕੇਲੇ ਮੰਗੇ ਤਾਂ ਉਹਨੇ ਕਿਹਾ ਕਿ ਕੇਲੇ ਇੱਕ ਦੋ ਖਾ ਲਓ। ਉਹਨੇ ਕਿਹਾ ਕਿ ਦਰਜਨ ਕੇਲਿਆਂ ਦੀ ਦੇ ਦਿਓ, ਪਰ ਮੈਂ ਪੈਸੇ ਨਹੀਂ ਦੇਣੇ। ਇਸੇ ਚੱਕਰ ਦੇ ਵਿੱਚ ਨੌਕਰ ਨੇ ਆਪਣੇ ਮਾਲਕ ਨੂੰ ਸੱਦ ਲਿਆ ਤੇ ਦੂਸਰੇ ਬੰਦੇ ਨੇ ਵੀ ਆਪਣੇ ਬੰਦਿਆਂ ਨੂੰ ਸੱਦ ਲਿਆ ਤੇ ਇਸੇ ਦੇ ਵਿਚਾਲੇ ਉਹਨਾਂ ਦੇ ਵਿੱਚ ਜਿਹੜੀ ਇਹ ਲੜਾਈ ਹੋ ਜਾਂਦੀ ਹੈ। ਲੜਾਈ ਸਿਰਫ ਕੇਲਿਆਂ ਤੋਂ ਹੋਈ ਤੇ ਲੜਾਈ ਬਹੁਤ ਜ਼ਿਆਦਾ ਜਿਹੜੀ ਭਿਆਨਕ ਰੂਪ ਲੈ ਲਈ, ਜਿਹਦੇ 'ਚ ਇੱਕ ਦੂਜੇ ਦੇ ਨਾਲ ਲੜਾਈ ਲੜਦਿਆਂ ਜਿਹੜਾ ਆ ਇੱਕ ਜੋ ਕਿ ਕੇਲਿਆਂ ਵਾਲਾ ਬੋਬੀ ਦੱਸਿਆ ਜਾਂਦਾ ਆ, ਉਸ ਦੀ ਮੌਤ ਹੋ ਜਾਂਦੀ ਹੈ। ਜਿਵੇਂ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ 'ਚ ਇਹ ਪਤਾ ਚੱਲਦਾ ਹੈ ਕਿ ਅ, ਕੇਲਿਆਂ ਵਾਲਾ ਜੋ ਪਹਿਲਾਂ ਹਾਰਟ ਦਾ ਮਰੀਜ਼ ਸੀ, ਜਿਸ ਨੂੰ ਕੁੱਟ-ਕੁੱਟ ਕੇ ਉਹਨਾਂ ਨੇ ਮਾਰ ਦਿੱਤਾ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਖੰਨਾ ਤੋਂ। ਸਾਰੀ ਗੱਲਬਾਤ ਜਲ ਜਿਹੜੀ ਹੈ ਜਾਣ ਲੈਂਦੇ ਹਾਂ, ਆਓ ਸੁਣਦੇ ਹਾਂ ਉਸ ਬੋਬੀ ਦੇ ਨੌਕਰ ਨੇ ਕੀ ਕਿਹਾ।
मैं फ्रूट वाले दुकान पे बीजे में काम करता हूँ जी।
तो आज क्या हुआ फिर?
आज क्या हुआ, उधर से दो आदमी आया ठेके के तरफ से, मोटरसाइकिल लगाया, मेरे से केला मांगने लगा। मैं उसको पहचानता भी नहीं हूँ। मेरे को बोला कि द...
एक को जानता था?
एक को तो थोड़ा बहुत जानता हूँ जी, एक को पहचानता नहीं। दो आदमी आए, उधर से आया, केला मांग रहा था।
नहीं, घटना क्या हुआ भैया?
मैं को बोला कि दर्जन केला दे दो। मैं उसको बोला कि एक दो पीस खाना है तो खा लो। बोला कि पैसे दूंगा नहीं। इसके बाद उसको दोबारा मैं मैं बोला कि बॉबी अंकल से बात कर लो जिसका दुकान है। इसके बाद बोलता है कि तू बात कर ले। मैं जब तक उसको दारू पी करके आया था, इसके बाद मेरे को ये फाड़ लिया जी। इसके बाद चाकू उठा लिया मेरे ऊपर। मेरे चाकू ऐसे जब छुड़ाया ना, ऐसे करके वो गिर गया नीचे। इसके बाद वो अपने ਮੁੰਡੇ को फ़ोन कर दिया। मैं बॉबी अंकल को जिसका फ्रूट का दुकान है, मैं उसको फ़ोन किया कि आ जाने के लिए। तो जब तक वो आया, उसका ਮੁੰਡਾ भी आया। अंकल वहाँ पे साइड में खड़ा था। इसके बाद उसका ਮੁੰਡਾ आया, इसके उसके साथ में एक और आया। इसके बाद काले कुलचे वाला भी था। इसके बाद जोकर था, उसके नाल एक और था।
नहीं, हमला कैसे किया आकर उन्होंने?
आकर के मेरे को तो मेरे को तो पहले फाड़ लिया ये, इसके बाद चाकू फाड़ लिया।
दस दस दस।
बोलता है कि सारे दुकान चक के लेके चले जाऊंगा। इसके मैं बॉबी अंकल को फ़ोन किया तो वे आया, वे मैं वे तो गिर गया था।
दुकान मालिक को क्या मारा उन्होंने?
वे सर पे मारा है ऐसे मुक्का, इसके बाद इस पे भी मारा है, लात से यहाँ पे भी मारा है जी।
तो मालिक तो क्या हुआ अभी मालिक के साथ क्या हुआ उसका?
माली तो तक उसी टाइम ख़त्म हो गया। मेरे को भी आँख पे मारा है जी, सर पे मारा है, इसके बाद मेरे को भी यहाँ पे मारा है जी, पेट में मारा है।
तो वजह क्या था? अकेलों के खातिर मारा?
केलों के खातिर लड़ा हुआ था जी।
तो वो पैसे दे रहे थे कि नहीं?
पैसे नहीं दे रहा था जी।
तो झगड़ा इसीलिए किया?
इसीलिए किया। मैं बोला खाना है तो एक दो पीस खा लो, कोई बात नहीं।
तो अभी दुकान मालिक की मौत हो चुकी है?
उसका उस मौत हो गया है जी।
ਜਿਹੜੀ ਬੀਜਾ ਵੇਕੇ ਮੌਤ ਹੋ ਗਈ।
ਇਹਦੀ ਸਾਨੂੰ ਹੁਣੇ ਪਤਾ ਲੱਗਿਆ ਵੀ ਇਹ ਤਜਿੰਦਰ ਏਲੀਅਸ ਬੌਬੀ ਨਾਮ ਦਾ ਆਦਮੀ ਸੀ, ਉੱਥੇ ਫਰੂਟ ਦੀ ਰੇਹੜੀ ਲਾਉਂਦਾ ਸੀ ਤੇ ਉਹਦੇ ਉੱਥੇ ਕੋਲੇ ਹੀ ਕੋਈ ਹੋਰ ਰੇਹੜੀ ਵਾਲਾ ਸੀਗਾ, ਉਹਨੂੰ ਜੋਕਰ ਜੋਕਰ ਕਹਿੰਦੇ ਆ। ਤੇ ਇਹਦੇ ਬੌਬੀ ਦੇ ਉੱਥੇ ਮੁੰਡਾ ਕੰਮ ਕਰਦਾ ਸੀਗਾ, ਉਹਦਾ ਕਿਤੇ ਕੋਈ ਕਹਾ ਸੁਣੀ ਹੋਈ ਹੈ ਕੇਲਿਆਂ ਨੂੰ ਲੈ ਕੇ। ਇਹਨੇ ਬੌਬੀ ਨੂੰ ਫੋਨ ਕਰਤਾ ਨੌਕਰ ਨੇ, ਉਹਨੇ ਆਪਦੇ ਮੁੰਡਿਆਂ ਨੂੰ ਤੇ ਆਪਦੇ ਨੌਕਰਾਂ ਨੂੰ ਜਾਂ ਫਰੈਂਡਸ ਨੂੰ ਫੋਨ ਕਰਤਾ। ਉਹ ਦੋ ਤਿੰਨ ਜਣੇ ਆ ਗਏ, ਬੌਬੀ ਵੀ ਆ ਗਿਆ। ਉਹ ਉੱਥੇ ਥੋੜ੍ਹੀ ਹੱਥਾਪਾਈ ਹੋਈ ਹੈ। ਬੌਬੀ ਜੋ ਉਹਦਾ ਦੱਸ ਰਹੇ ਆ ਵੀ ਹਾਰਟ ਪੇਸ਼ੈਂਟ ਸੀ, ਸਟੰਟ ਵਗੈਰਾ ਪਏ ਹੋਏ ਸੀ। ਉੱਥੋਂ ਚੱਲ ਕੇ ਆਇਆ, ਜਿਵੇਂ ਕਿ ਕੈਮਰਿਆਂ ਦੀ ਫੁਟੇਜ ਦੇਖਿਆ ਸੀ, ਥੋੜ੍ਹੀ ਦੂਰ ਆ ਕੇ ਸੜਕ ਕ੍ਰਾਸ ਕਰਕੇ ਕੋਲੈਪਸ ਕਰ ਗਿਆ। ਉਹਨੂੰ ਪ੍ਰਾਈਵੇਟ ਹਸਪੀਟਲ ਲੈ ਗਏ, ਉਹ ਤੋਂ ਅਗਾਂਹ ਫਿਰ ਇੱਥੇ ਸਿਵਲ ਹਸਪੀਟਲ ਲੈ ਆਏ ਤੇ ਇੱਥੇ ਬਰੋਡ ਡੈਡ ਸੀਗਾ।
ਸਰ, ਕਾਰਵਾਈ ਹੋ ਰਹੀ?
ਹਾਂਜੀ, ਹਜੇ ਉਹ ਲੜਕਾ ਥੋੜ੍ਹੇ ਸ਼ੌਕ 'ਚ ਹੈ, ਉਹਦਾ ਬਿਆਨ ਲਿਖਦੇ ਆ, ਜੈਸਾ ਬਿਆਨ ਲਿਖਾਉਣਗੇ ਉਸ ਕਰ।